ਹਾਂਜੀ, ਕੀ ਹਾਲ ਚਾਲ ਮਿੱਤਰੋ? ਅੱਜ ਆਪਾਂ ਆ ਗਏ ਆ ਬਲਜੀਤ ਸਿੰਘ ਬਾਬਾ ਬੋਹੜ ਵਾਲਾ। ਅੱਜ shonk ਕਰਨ ਆ ਗਏ ਆ ਵੀਰ ਵੱਲ। ਤੇ ਵੇਖੋ ਵੀਰ ਭਰਾ ਬੈਠੇ ਆਪਣੇ ਸਾਰੇ shonk ਕਰਨ ਦੇ ਆ। ਤੇ ਹਾਂਜੀ, ਕੀ ਹਾਲ ਚਾਲ ਦੋਸਤੋ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਕੀ ਚੱਕਰ ਹੈ ਅੱਜ ਬੈਠੇ ਜ਼ਿਆਦੇ ਧੁੱਪੇ?
ਉਹ ਬੱਚੇ ਛੱਡੇ ਨਵੇਂ ਆਪਾਂ।
ਅੱਛਾ, ਕਿੰਨੇ ਕ?
ਚਾਰ ਕੁ ਹੈਗੇ, ਚਾਰ ਪੰਜ ਨੇ।
ਚਾਰ ਪੰਜ ਵੀਰ ਨੇ ਛੱਡੇ ਆਵੇ, ਛਤੜੀ ਲਾਈ ਆ, ਟਾਂਗੀ ਖੜੀ ਕੀਤੀ ਆ, ਉੱਤੇ ਵੀ ਬੱਚੇ ਭਾਏ ਦੋ ਤਿੰਨ, ਤੇ ਨਾਲੇ ਕਰਨ ਦੇ shonk ਤੇ ਨਾਲੇ ਉਡਾਉਂਦੇ ਗੁੱਡੇ। ਇਹੋ ਚੱਕਰ ਆ ਨਾ।
ਹਾਂਜੀ ਹਾਂਜੀ।
ਓਏ ਵਾਹ, ਕਰਤਾ ਕੰਮ ਇਹਨਾਂ ਨੇ ਉਹੀ। ਤੇ ਕਿੱਥੇ ਫਿਰਦੇ ਆਪਣੇ ਬੱਚੇ ਵੀਰ ਜੀ?
ਇਹ ਉੱਚੇ ਵੀਰ ਜੀ, ਆਵੇ ਚੌਵੇਂ ਆਵੇ ਫਿਰਦੇ ਚੌਵੇਂ।
ਹੈਂ? ਆ ਵੀਰ ਦੇ ਬੱਚੇ ਫਿਰਦੇ ਜੇ ਉੱਤੇ, ਆਵੇ ਇੱਧਰ ਆ ਗਏ ਸਿਰ ਤੇ ਉੱਤੇ ਆ ਫਿਰਦੇ ਆਵੇ।
ਇੱਕ ਉੱਚਾ ਗਿਆ ਡੱਬਾ ਬੱਚਾ, ਉਹਨੇ ਵੀ ਆਉਣਾ।
ਇੱਕ ਵੀਰ ਦਾ ਬੱਚਾ ਵਾਵਾ ਤਾਂ ਲੱਗਾ ਏ ਡੱਬਾ ਬੱਚਾ।
ਆਵੇ ਆ ਫਿਰਦਾ, ਆ ਗਿਆ ਜਾਪਦਾ
ਕਿੱਥੇ ਆ?
ਆਵੇ ਆਵੇ ਆ ਗਿਆ, ਆਵੇ ਦੋਵੇਂ ਜਿਹੜੇ ਇਕੱਠੇ, ਇੱਕ ਆ ਬੱਗਾ ਤੇ ਇੱਕ ਉਹ ਮਗਰ ਸਬਜ਼ੀ।
ਆ ਵੀਰ ਦਾ ਬੱਚਾ ਡੱਬਾ ਇੱਧਰ ਉੱਡਣ ਦਾ ਏ। ਇਹ ਨਵਾਂ ਤੇ ਗਿੱਜਾ ਵੀਰ ਜੀ?
ਇਹ ਗਿੱਜਾ ਗਿੱਜਾ ਝਾੜੇ ਪਿਆ ਸੀ ਤੇ ਉੱਡ ਗਿਆ ਘੜੀ ਇਹਨੂੰ।
ਠੀਕ ਆ। ਤੇ ਆ ਬੱਚੇ ਜਿਹੜੇ ਟਾਂਗੀ ਤੇ ਭਾਏ,
ਇਹ ਲੱਗੇ ਉਹ ਵੀ ਗਿੱਜੀ, ਇੱਕ ਕਬੂਤਰੀ ਗਿੱਜੀ, ਉਹ ਵੀ ਝਾੜੇ ਜੇ ਪਈ ਤੇ ਇੱਕ ਬੱਚਾ ਨਿੱਕਾ ਹਲੇ ਕਮਜ਼ੋਰ ਜਿਹਾ, ਉਹਨੂੰ ਆਪ ਨਹੀਂ ਉਡਾਇਆ।
ਠੀਕ ਆ। ਤੇ shonk ਪੂਰਾ ਕਰਨ ਦੇਣਾ ਅੱਜ ਧੁੱਪੇ। ਤੇ ਆ ਵੀਰ ਭਰਾ ਆਪਣੇ shonk ਕਰਨਾ ਇਹ ਵੀ।
ਹਾਂਜੀ ਹਾਂਜੀ।
ਦੱਸੋ ਵੀਰ ਜੀ।
shonk ਪੂਰਾ ਕਰਦੇ ਆ ਤੇ ਉਡਾਏ ਕਬੂਤਰ ਵੇਖਣ ਦੇ ਆ ਟੋਲਾ।
ਠੀਕ ਹੈ। ਕਿੱਥੇ ਲੱਗੇ ਵੀਰ ਉਹਨਾਂ ਦੇ ਬੱਚੇ ਤਾਂ?
ਹਾਂਜੀ, ਆਵੇ ਟੋਲਾ ਅੱਡਣ ਦਾ ਚਵਾਂ ਦਾ।
ਠੀਕ ਹੈ। ਇੱਕ ਟਾਂਗੀ ਹੋਰ ਖੜੀ ਕਰਨੀ ਤੁਸੀਂ, ਤੁਹਾਡਾ ਇਹ ਬੱਚੇ ਚਾਰ ਪੰਜ ਆ ਤੇ ਟਾਂਗੀ ਇੱਕ ਹੋਰ ਖੜੀ ਕਰੋ।
ਆਹ ਵੇਖੋ, ਕਰਦੇ ਢੰਗੀ ਖੜੀ
ਆ ਵੀਰ ਹੋਣਾ ਨੇ ਦੂਜਾ ਖੁੱਡਾ ਵੀ ਰੈਡੀ ਕੀਤਾ ਇੱਧਰ।
ਆ ਵੇ
ਇੱਧਰ ਆਪਣੇ ਬੱਚੇ ਟਾਂਗੀ ਵਾਲੇ ਇੱਧਰ ਵਾ ਸਾਰੇ।
ਉਹ ਫਿਰਦਾ।
ਤੇ ਅੰਦਰ ਹੈਗੇ ਵੀਰ ਜੀ ਬੱਚੇ ਅੰਦਰ ਹੈ?
ਹਾਂਜੀ, ਨਹੀਂ ਅੰਦਰ ਨਹੀਂ ਹੈਗੇ, ਇੱਕ ਹੋਣਾ ਵੱਡਾ ਪੱਠਾ ਹੋਣਾ ਜਿਹੜਾ 4 ਵਜੇ ਤੱਕ ਉੱਡਿਆ ਜਿਹੜਾ ਪੱਠਾ, ਉਹ ਹੈਗਾ ਅੰਦਰ ਹੀ ਆ।
ਆ ਵੀਰ ਦੇ ਉੱਡਣ ਦੇ ਆ। ਅੱਛਾ ਠੀਕ ਆ। ਵੀਰ ਉਹਨਾਂ ਦਾ ਬੱਚਾ ਜਿਹੜਾ ਉੱਡਿਆ ਸ਼ਾਮਾਂ ਤੱਕ, ਉਹ ਕੱਲਾ ਰੱਖਿਆ ਇਹਨਾਂ ਨੇ ਖੁੱਡੇ 'ਚ। ਕਿੱਥੇ ਫਿਰਦਾ ਬੱਚਾ ਵੀਰ ਜੀ?
ਉੱਚਾ ਵੀਰ ਜੀ ਬਾਬਾ।
ਵੀਰ ਹੋਣਾ ਦਾ ਬੱਚਾ ਲੱਗਾ ਵਾਵਾ ਤਾਂ ਵੇਖੋ ਅੱਜ, ਕਿਉਂਕਿ ਹੁਣ ਮੌਸਮ ਬਦਲ ਗਏ ਆ ਠੰਡ ਵਾਲੇ, ਤੇ ਅੱਜ ਲੱਗੀ ਸਗੋਂ ਧੁੱਪ ਲੱਗੀ ਆ ਕੜਾਕੀ, ਦਿਨ ਪੂਰਾ ਵਧੀਆ ਲੱਗਾ ਅੱਜ। ਤੇ ਲੋਕੀ ਕਰਨ ਦੇ shonk, ਤੇ ਆਪਾਂ ਵੀ ਛੱਡੇ ਸੀ ਜਾਨਵਰ ਤੇ ਆਪਾਂ ਆ ਗਏ ਇੱਧਰ ਵੀਰ ਹੋਣਾ ਵੱਲ।
ਇੱਕ ਆ ਫਿਰਦਾ ਫਿਰਦਾ ਇੱਕ।
ਆ ਵੀਰ ਹੋਣਾ ਦਾ ਇੱਕ ਫਿਰਦਾ ਜੇ ਬੱਚਾ ਜੋਂ ਵਾਲਾ
ਇਹ ਉਹਦਾ ਭਰਾ ਹੀ ਆ, ਉਹ ਜਿਹੜਾ ਅੰਦਰ ਆ, ਲੰਬਾ ਬੜਾ ਜਾਂਦਾ ਏ।
ਆਵੇ। ਠੀਕ ਹੈ, ਭਰਾ ਹੀ ਆ।
ਝਾਲਰਾਂ ਜਿਹੀਆਂ ਦੇ ਕਰਕੇ ਡਰ ਕੇ ਵੀਰ ਦੀ ਆ ਤਹਿ ਜੋ ਵੇਖੋ, ਤਹਿ ਤਾਂ ਬਹੁਤ ਵਧੀਆ ਹੈ ਕਿਉਂਕਿ ਲਾਗੇ ਬੋਹੜ ਆ ਤੇ ਬਾਬਾ ਬੋਹੜ ਵਾਲਾ ਵੱਸਦਾ। ਇਹਦੇ ਸ਼ਾਮਾਂ ਨੂੰ ਬੱਚੇ ਬਹਿ ਜਾਂਦੇ ਕਿਸੇ ਵੇਲੇ ਤੇ ਜਾਂ ਜਦੋਂ ਨਵੇਂ ਡਾਏ ਹੁੰਦੇ ਆ ਉਦੋਂ ਬਹਿ ਜਾਂਦੇ। ਲਾਗੇ ਗੁਰਦੁਆਰਾ ਹੈ, ਜਦੋਂ ਬੱਚੇ ਬਾਹਰ ਬੂਰ ਛੱਡਦੇ ਆ ਪਛਾਣ ਕਰਦੇ ਪੂਰੀ ਸਗੋਂ ਵੀਰ ਉਹਨਾਂ ਦੇ। ਤੇ ਆਜੋ ਤੁਹਾਨੂੰ ਆਪਾਂ ਖੁੱਡੇ ਵਾਲੇ ਜਿਹੜੇ ਅੰਦਰ ਵੱਡੇ ਜੋੜੇ ਉਹਨਾਂ ਦਾ ਕਰਾਉਂਦੇ ਸ਼ੌਂਕ। ਆਜੋ ਕਰਾਈਏ ਸ਼ੌਂਕ। ਆ ਜਾਂਦਾ ਕੱਕਿਆਂ ਦਾ ਜੋੜਾ ਨਵਾਂ ਲਿਆਂਦਾ ਵੀਰ ਉਹਨਾਂ ਨੇ।
ਹਾਂਜੀ ਹਾਂਜੀ।
ਬਹੁਤ ਵਧੀਆ ਜੋੜਾ ਲਾਇਆ ਵੀਰ ਉਹਨਾਂ ਨੇ। ਆ ਕੱਕੀ ਕਬੂਤਰੀ ਵੇਖੋ, ਚੈੱਕ ਕਰੋ। ਕਰਾਓ ਸ਼ੌਂਕ ਵੀਰ ਜੀ। ਆ ਚੈੱਕ ਕਰੋ ਮਾਦੀ ਕੱਕੀ, ਪਰ ਬਾਜੀ ਚੈੱਕ ਕਰੋ, ਰੰਗ ਰੂਪ ਚੈੱਕ ਕਰੋ ਕਬੂਤਰੀ ਦਾ। ਬਹੁਤ ਚੰਗੀ ਕਬੂਤਰੀ ਆ, ਰੰਗ ਵੀ ਲੱਗੇ ਪੁਰਾਣੇ।
ਪੁਰਾਣਾ ਪੁਰਾਣੇ ਰੰਗ ਲੱਗੇ ਇੱਥੇ ਨੇ ਕੱਛਾਂ ਚ।
ਇਹ ਕਿੱਥੋਂ ਆਇਆ ਜੋੜਾ ਵੀਰ ਜੀ?
ਇਹ ਇਧਰੋਂ ਆਇਆ, ਬਾਰਡਰ ਵਾਲੀ ਸਾਈਡ ਹੀ ਆਇਆ ਆਪਣੇ ਤੋਂ।
ਅੱਛਾ, ਬਾਰਡਰ ਵਾਲੀ ਸਾਈਡ।
ਵਾਸ਼ਰ ਵੀ ਪੱਕੀ ਪਈ।
ਲਾਦੀ ਤੇ ਜਿੱਦਾਂ ਮਾਲਵੇ ਦੀ ਹੁੰਦੀ ਆ।
ਹਾਂਜੀ
ਬਾਰਡਰ ਮੰਗਾਏ।
ਹਾਂਜੀ।
ਆਹ ਵੇਖੋ,
ਰਤਾ ਕਬੂਤਰ।
ਚੈੱਕ ਕਰੋ ਨਰ ਵੀ ਬਹੁਤਾ ਸੋਹਣਾ ਜਾਨਵਰ ਆ, ਜੋੜਾ ਵੀ ਬਹੁਤਾ ਘੈਂਟ ਆ।
ਪਰ ਬਾਜੀ
ਵੇਖੋ ਕੱਦ ਕਾਠ ਚੈੱਕ ਕਰੋ ਕਬੂਤਰ ਦਾ, ਹੈ ਗਰਮ ਆ। ਆਹ ਲਾਲ ਜਿਹਾ ਫਿੱਕਾ ਜਿਹਾ ਕਿੱਥੋਂ ਆਇਆ ਵੀਰ ਜੀ? ਆਲਾ ਆਲਾ ਲਾਲ ਸਿਰਾ ਆ।
ਕਿਹੜਾ? ਇਹ ਵੀ ਉੜਦਾ ਰਿਹਾ ਆਪਣੇ ਘਰੇ। ਇਹ ਬਾਜੀ ਚ ਉੱਡਿਆ ਸੀ ਤੁਹਾਡੇ, ਬਾਜੀ ਚ ਉੱਡਿਆ ਨਹੀਂ ਘਰੇ ਜਿਹੜਾ?
ਅੱਛਾ, ਵੱਡਾ ਹੀ ਆ ਆਪਦਾ। ਹਾਂ, ਜਦੋਂ ਬਾਜੀ ਉੱਡਿਆ ਆਪਣੀ।
ਹਾਂਜੀ ਹਾਂਜੀ, ਉਹ।
ਠੀਕ। ਆਹ ਮਾਦੀ ਆਪਦੀ,
ਹਾਂਜੀ ਹਾਂਜੀ, ਮਾਦੀ ਹੈ।
ਇਹ ਕਿਹਦੇ ਨਾਲ ਲਈ?
ਇਹ ਆ ਗੋਲਡਨ ਨਾਲ ਲੱਗੀ ਆ।
ਅੱਛਾ, ਉਹ ਹੀ ਲਾਲ ਸਿਰੇ ਗੋਲਡਨ ਜਿਹੇ ਨਾਲ। ਠੀਕ ਆ, ਚੰਗਾ ਜੋੜਾ ਵਧੀਆ ਲੱਗਾ।
ਹਾਂਜੀ ਹਾਂਜੀ।
ਆਂਡਿਆਂ ਦੇ ਜਾਂ ਆਪਦੇ
ਆਂਡੇ ਆਂਡੇ ਨਿਕਲਣ ਵਾਲੇ ਬੱਚੇ ਕੱਲ ਪਰਸੋਂ ਤੱਕ ਨੂੰ ਇਸੇ ਦੇ ਹੀ।
ਇਸੇ ਜੋੜੀ ਦੇ? ਠੀਕ ਆ। ਤੇ ਆ ਉੱਤੇ
ਉਹ ਆਪਣਾ ਬੱਚਾ ਜਿਹੜਾ 4 ਵਜੇ ਤੱਕ ਉੱਡਿਆ ਲਾਲ ਸਿਰਾ ਕੱਚੀਆਂ ਪੀਲੀਆਂ ਵਾਲੇ ਜੋੜੇ ਦਾ,
ਅੱਛਾ ਵੀਰ ਉਹਨਾਂ ਨੇ ਬੱਚਾ ਰੱਖਿਆ ਜਿਹੜਾ ਇੱਧਰ ਵੱਡਾ ਜੋੜਾ ਨਾ ਮੇਨ, ਉਹਨਾਂ ਦਾ ਇਹ ਪਹਿਲਾ ਬੱਚਾ ਏ। ਤੇ ਇਹ ਸਗੋਂ ਵਧੀਆ ਫਿਰਿਆ ਬੱਚਾ ਪਿੰਡ 'ਚ, ਪੂਰਾ ਘੈਂਟ ਉੱਡਿਆ 4 ਵਜੇ ਤੱਕ।
ਇਹਦਾ ਭਰਾ ਵੀ ਹੈਗਾ।
ਤੇ ਰੋਤਾ ਬਾਅਦ 'ਚ ਵੀਰ ਉਹਨਾਂ ਨੇ, ਹੁਣ ਝਾੜੇ ਪਿਆ, 10 ਪਰ ਸਾਫ ਹੋ ਗਿਆ।
ਆ ਰਹਿ ਗਈ ਇੱਕੋ ਕਲੀ।
ਠੀਕ, ਦਿਖਾਓ, ਕਰਾਓ ਸ਼ੌਂਕ, ਕਰੋ ਸ਼ੌਂਕ ਵੀਰ ਜੀ ਪੱਠੇ ਦਾ।
ਕਰਾਉਂਦੇ ਅੱਖ ਦਾ ਸ਼ੌਂਕ
ਕੱਚੀ ਪੀਲੀ ਅੱਖ ਦਾ, ਇਹਨਾਂ ਦੇ ਮਾਂ ਪਿਓ ਵੀ ਇਹੋ ਹੀ ਅੱਖਾਂ ਦੇ ਆ, ਕੱਚੀ ਪੀਲੀਆਂ ਅੱਖਾਂ ਦੇ ਤੇ ਲਾਲ ਸਿਰੇ ਆ। ਆਹ ਇੱਕ ਪਰ ਹੀ ਰਹਿ ਗਿਆ, ਨਵੀਂ ਕਲੀ ਦੇ ਆ। 10 ਪਰ ਸਾਫ ਕਰਨ ਵਾਲਾ ਹੋ ਗਿਆ। ਇਹ ਗਾਂ ਛੱਡਾਂਗੇ ਬਾਹਰ ਤੇ ਨਹੀਂ?
ਆ ਛੱਡਾਂਗੇ ਬਾਹਰ। ਉਹ ਵੇਖੋ,
ਬਹੁਤ ਵਧੀਆ ਚੁਸਤ ਪੂਰਾ।
ਇਹਦਾ ਭਰਾ ਵੀ ਇਹਦੇ ਵਰਗਾ ਹੀ ਆ ਸੇਮ।
ਠੀਕ ਆ। ਇੱਧਰ ਆ ਦੋ ਜੋੜੇ ਆ ਵੀਰ ਉਹਨਾਂ ਦੇ ਤੇ ਬਾਕੀ 4-5 ਬੱਚੇ ਜਿਹੜੇ ਡਾਏ ਵੀਰ ਉਹਨਾਂ ਤੇ, ਦੋ ਕੇ ਛੜੀ ਤੇ ਟੰਗੇ ਆ ਹੋਵੇ। ਤੇ ਇੱਧਰ ਵੱਡੇ ਜੋੜੇ ਤੁਹਾਨੂੰ ਦਿਖਾਉਂਦੇ ਆ।
ਉੱਡਣ ਵੀ ਡਏ ਆ।
ਵੀਰ ਉਹਨਾਂ ਦੇ ਵੱਡੇ ਜਾਨਵਰ ਆ ਸਾਰੇ। ਤੁਹਾਨੂੰ ਪਹਿਲਾਂ ਵੀ ਸ਼ੌਂਕ ਕਰਾਇਆ ਸੀ ਆਪਾਂ ਪਹਿਲਾਂ ਵੀਡੀਓ 'ਚ, ਤੇ ਆਪਾਂ ਹੁਣ ਆ ਦੂਜੀ ਫੇਰ ਬਣਾਈ ਆ ਤੇ ਅੱਜ ਤੁਹਾਨੂੰ ਫੇਰ ਦੂਜੀ ਵਾਰੀ ਸ਼ੌਂਕ ਕਰਾਉਂਦੇ ਆ। ਜਾਨਵਰ ਵੀਰ ਉਹਨਾਂ ਤੋਂ ਘੈਂਟ ਹੀ ਆ।
ਆਂਡਿਆਂ ਦੇ ਬੈਠੇ ਜੋੜੇ, ਬੱਚੇ ਵੀ ਕੱਢੇ ਆ ਵਿੱਚ ਕਈਆਂ ਨੇ। ਆਹ ਵੀਰ ਜੀ ਜੋੜਾ ਕਿੱਥੋਂ ਆਇਆ ਵਾਲਾ?
ਇਹ ਆਪਾਂ ਨਵਾਂ ਹੀ ਲਾਇਆ, ਵੇਖੋ ਇਹ।
ਆਹੋ, ਬਹੁਤ ਘੈਂਟ। ਦਿਖਾਓ, ਕਰਾਈਏ shonk ਵੀਰ ਉਹਨਾਂ ਨੂੰ। ਮਾਦੀ ਚੈੱਕ ਕਰੋ ਵੀਰ ਜੀ, ਗਰਮ ਜੋੜਾ ਲਾਇਆ ਵੀਰ ਉਹਨਾਂ ਨੇ ਪੂਰਾ, ਚੰਗੀ ਮਾਦੀ ਦਾ। ਕਰੋ shonk ਵੀਰ ਜੀ, ਆਪਾਂ ਨੂੰ ਤਾਂ ਵਧੀਆ ਲੱਗੀ, ਤੁਹਾਨੂੰ ਦੱਸੋ ਤੁਸੀਂ। ਕਰ ਜੋ ਇਹ ਵੀ ਗਰਮੀ ਜੋ।
ਕਮੈਂਟ ਕਰਕੇ ਦੱਸੋ ਬੱਚੇ ਉੱਡਣਗੇ?
ਦੱਸੋ ਵੀਰ ਜੀ, ਆ ਜੋੜਾ ਗਰਮ ਆ ਪੂਰਾ ਤੇ ਬੱਚੇ ਉਡਾਉਣਗੇ? ਜਰੂਰ ਦੱਸਿਓ ਵੀਡੀਓ 'ਚ। ਆਪਾਂ ਨੂੰ ਤਾਂ ਵਧੀਆ ਲੱਗਾ ਫੁੱਲ ਜੋੜਾ। ਵੇਖੋ, ਚੈੱਕ ਕਰੋ ਕਬੂਤਰ। ਤੇ ਆ ਵੀਰ ਉਹਨਾਂ ਦੇ ਸਾਰੇ ਹੈਗੇ ਆਲੇ ਜਾਨਵਰ ਵੱਡੇ, ਤੇ ਬਾਕੀ ਵੀਰ ਉਹਨਾਂ ਦੇ ਉਧਰ ਹੀ ਜਿਹੜੇ ਬੱਚੇ ਬੁੱਚੇ। ਤੇ ਹੁਣ ਆਪਾਂ ਤੁਹਾਨੂੰ ਕਰਾਵਾਂਗੇ shonk ਫੇਰ ਜਦੋਂ ਬੱਚੇ ਬੁੱਚੇ ਨਿਕਲਣਗੇ। ਠੀਕ ਹੈ ਵੀਰ ਜੀ?
ਹਾਂਜੀ ਹਾਂਜੀ।
ਓਕੇ ਵੀਰ ਜੀ, ਅੱਜ ਤੁਹਾਡਾ shonk ਕਰ ਲਿਆ ਆਪਾਂ ਜਾਨਵਰਾਂ ਦਾ।